ਅੱਜ ਦੇ ਟਾਈਮ 'ਚ ਸਭ ਨਾਲ ਹੱਸ ਖੇਡਿਓ, ਖੁਸ਼ੀਆਂ ਮਾਣਿਓ, ਸਭ ਕੁਝ ਆਪਣਾ ਟਾਈਮ ਲੰਘਾਓ ਵਧੀਆ, ਕਿਸੇ 'ਤੇ ਯਕੀਨ ਨਾ ਕਰੋ। ਦੂਜੀ ਗੱਲ, ਕਿਸੇ ਨੂੰ ਦਿਲ ਦਾ ਭੇਤ ਨਾ ਦੇਵੋ ਕਿ ਬੰਦਾ ਖੁਦ ਨਹੀਂ ਮਰਦਾ, ਬੰਦੇ ਨੂੰ ਹਮੇਸ਼ਾ ਉਹਦੇ ਰਾਜ ਮਾਰਦੇ।
ਕੀ ਤੁਸੀਂ ਕਿਸੇ ਨੂੰ ਰਾਜ ਦੱਸਤੇ ਸੀ ਆਪਣੇ?
ਬਹੁਤ ਕੁਛ ਹੋਇਆ ਵੀਰੇ, ਬਸ ਹੁਣ ਰੋਇਆ ਨਹੀਂ ਮੈਂ ਕਦੇ, ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ। ਕੁੜੀਆਂ ਕਿਤੇ ਵੀ ਸੇਫ ਨਹੀਂ ਹੈਗੀਆਂ।
ਹੂੰ
ਕੁੜੀਆਂ ਗੁਰੂ ਘਰ 'ਚ ਮੱਥਾ ਟੇਕਣ ਜਾਂਦੀਆਂ ਤਾਂ ਉੱਥੋਂ ਦੇ ਲੋਕ ਹੀ ਉਹਨਾਂ ਨਾਲ ਗਲਤ ਹਰਕਤ ਕਰਦੇ ਆ, ਜਿਹੜੀ ਦੇਖੀ ਗਈ ਹੈ।
ਬਿਲਕੁਲ।
ਫਿਰ ਕੁੜੀਆਂ ਪੜ੍ਹਨ ਜਾਂਦੀਆਂ ਸੇਫ ਨਹੀਂ, ਕੁੜੀਆਂ ਪੜ੍ਹਨ ਜਾਂਦੀਆਂ ਨੇ, ਘਰੋਂ ਮਾਪੇ ਪੜ੍ਹਨ ਭੇਜਦੇ ਆ ਉਹਨਾਂ ਨੂੰ, ਵਿਚਾਰੀਆਂ ਨੂੰ ਪਤਾ ਨਹੀਂ ਹੁੰਦਾ ਸਾਡੇ ਨਾਲ ਅੱਗੇ ਜਾ ਕੇ ਕੀ ਹੋਣਾ। ਲੋਕ ਇੱਥੋਂ ਤੱਕ ਕਿਉਂ ਗਿਰ ਗਏ?
ਇਲਾਹਾਬਾਦ ਕੋ ਹਾਈ ਕੋਰਟ ਦੇ ਜੱਜ ਨੇ ਉਹਨੇ ਫੈਸਲਾ ਕੀਤਾ, ਇੱਕ ਫੈਸਲਾ, ਇੱਕ ਇਹੋ ਜਿਹਾ ਫੈਸਲਾ ਜਿਹਨੇ ਪੂਰੇ ਸਮਾਜ ਨੂੰ ਹਿਲਾ ਕੇ ਰੱਖਤਾ। ਸਿਰਫ ਪਰਿਵਾਰ ਦੇ ਵਿੱਚ ਮੌਜੂਦਾ ਸਮੇਂ ਦੇ ਵਿੱਚ Sarbjeet ਨਾਲ Sarbjeet ਦੀ ਮਾਤਾ ਹੀ ਖੜੀ ਆ, ਨਾ ਕੋਈ ਰਿਸ਼ਤੇਦਾਰ, ਨਾ ਕੋਈ ਦੋਸਤ, ਨਾ ਕੋਈ ਭਰਾ।
ਪੁੱਤ ਸਾਹਾਂ ਵਰਗੇ ਹੁੰਦੇ ਮਾਵਾਂ ਨੂੰ, ਪੁੱਤ ਸਾਹਾਂ ਵਰਗੇ ਹੁੰਦੇ ਮਾਵਾਂ ਨੂੰ, ਮੇਰੀ ਅਰਦਾਸ ਅਕਾਲ ਪੁਰਖ ਵਾਹਿਗੁਰੂ ਨੂੰ, ਰੱਬ ਕਦੇ ਵੀ ਪੁੱਤਾਂ ਦੀ ਮਾਵਾਂ ਤੋਂ ਵਿਛੋੜੇ ਪਾਵੇ ਨਾ।
ਰੱਬ ਕਦੇ। ਸਤਿ ਸ਼੍ਰੀ ਅਕਾਲ, ਮੈਂ Gurpyar Singh, ਤੁਸੀਂ ਜੁੜ ਚੁੱਕੇ ਹੋ Dooja Punjab ਟੀਵੀ ਦੇ ਨਾਲ। ਅੱਜ ਅਸੀਂ ਗੱਲ ਕਰਾਂਗੇ Sarbjeet Singh Jassal ਨਾਲ। ਅਸੀਂ ਇੱਕ ਪਹਿਲਾਂ ਵੀ ਇੰਟਰਵਿਊ ਕੀਤਾ ਸੀ Sarbjeet Jassal ਨਾਲ, ਜੋ ਕਿ ਬੜੇ ਲੋਕਾਂ ਤੱਕ ਪਹੁੰਚਿਆ, ਪਰ ਅਸੀਂ ਚਾਹੁੰਦੇ ਹਾਂ ਹੁਣ ਦੁਬਾਰਾ ਇੱਕ ਇੰਟਰਵਿਊ ਹੋਰ ਕਰਨਾ। ਇਸ ਇੰਟਰਵਿਊ ਦੇ ਵਿੱਚ ਥੋੜ੍ਹਾ ਜਿਹਾ ਹਟ ਕੇ ਹੋਊਗਾ। ਹਟ ਕੇ ਕਿਵੇਂ? ਅੱਜ ਅਸੀਂ Sarbjeet Singh ਤੋਂ ਉਹਦੀਆਂ ਲਿਖੀਆਂ ਸ਼ਾਇਰੀਆਂ ਜਾਂ ਜੋ ਵੀ ਮਟੀਰੀਅਲ ਉਹਨੇ ਲਿਖਿਆ ਉਹ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਸੋ Sarbjeet, ਸਭ ਤੋਂ ਪਹਿਲਾਂ ਵੀਰੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ ਜੀ।
ਅੱਛਾ, Sarbjeet ਦਾ ਨਾ ਦੋ ਹਜ਼ਾਰ ਇੱਕੀ ਦੇ ਵਿੱਚ ਐਕਸੀਡੈਂਟ ਹੋ ਜਾਂਦਾ, ਭਿਆਨਕ ਐਕਸੀਡੈਂਟ। ਉਹਦੇ ਵਿੱਚ ਇਸਦੇ ਜਿਹੜੇ ਗਰਦਨ ਤੋਂ ਥੱਲੇ ਵਾਲਾ ਪਾਸਾ ਜਾਂ ਸਰੀਰ ਆ ਉਹ ਖੜ ਜਾਂਦਾ, ਕਿਉਂਕਿ ਜਿਹੜੀ ਇਹਦੀ ਰੀੜ੍ਹ ਦੀ ਹੱਡੀ ਹੈ, ਸਪਾਈਨਲ ਕੋਰਡ, ਹੱਡੀ ਦੇ ਵਿੱਚ ਜਿਹੜੀ ਸਪਾਈਨਲ ਕੋਰਡ ਹੁੰਦੀ ਹੈ ਉਹਦੇ ਸੱਟ ਲੱਗ ਜਾਂਦੀ ਹੈ ਤੇ ਚੋਬਰ ਇਹ ਨੌਜਵਾਨ ਸਦਾ ਲਈ ਸਟ੍ਰੈਚਰ ਤੇ ਚਲਾ ਜਾਂਦਾ, ਤੇ ਫਿਰ ਵੀ ਇਹ ਪੂਰਾ ਪੋਜ਼ਿਟਿਵ ਤੇ ਮੋਟੀਵੇਟ ਰਹਿੰਦਾ। ਸੋ ਅੱਜ ਇਹਦੀਆਂ ਲਿਖੀਆਂ ਹੋਈਆਂ ਪੋਜ਼ਿਟਿਵ ਤੇ ਮੋਟੀਵੇਟ ਸ਼ਾਇਰੀਆਂ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਸੋ ਸਭ ਤੋਂ ਪਹਿਲਾਂ Sarbjeet, ਤੂੰ ਆਪਣੇ ਬਾਰੇ ਮੇਰੇ ਦਰਸ਼ਕਾਂ ਨੂੰ ਦੱਸ ਵੀਰੇ, ਕਿੱਥੋਂ ਸਟਾਰਟ ਕਰੇਗਾ, ਕੀ ਤੂੰ ਪਹਿਲੀ ਸ਼ਾਇਰੀ ਸੁਣਾਏਗਾ?
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋ ਹਜ਼ਾਰ ਇੱਕੀ 'ਚ ਐਕਸੀਡੈਂਟ ਹੋ ਜਾਂਦਾ ਜੀ। ਐਕਸੀਡੈਂਟ ਤੋਂ ਬਾਅਦ ਮੈਂ ਬੈੱਡ 'ਤੇ, ਅਤੇ ਕਦੇ ਕਦੇ ਮਨ ਕਰਦਾ ਵੀ ਯਾਰ ਕੀ ਲੈਣਾ ਜ਼ਿੰਦਗੀ ਜਿਉਂ ਕੇ, ਵੀ ਦੁੱਖਾਂ ਦੇ ਭਾਗੀ ਬਣੇ ਬੈਠੇ ਹਾਂ।
ਹੂੰ
ਜਦ ਚੱਲਣ ਫਿਰਨ ਦਾ ਕੋਈ ਸਾਧਨ ਹੈ ਨਹੀਂ ਵੀ ਆਪਾਂ ਜ਼ਿੰਦਗੀ ਜਿਉਂ ਕੇ ਕੀ ਲੈਣਾ, ਮਰ ਮੁਰ ਜਾਂਦੇ ਹਾਂ।
ਜੀ।
ਪਰ ਖਿਆਲ ਆਉਂਦਾ ਮਾਂ ਦਾ ਵੀ ਯਾਰ ਜਿਹਨੇ ਚਾਰ ਪੁੱਤ ਜੰਮੇ ਸੀ, ਤਿੰਨ ਰੱਬ ਲੈ ਗਿਆ, ਚੌਥਾ ਪਤੀ ਰੱਬ ਲੈ ਗਿਆ, ਵੀ ਕਿੱਡਾ ਜਿਗਰਾ ਕਰਕੇ ਉਹਨੇ ਸਾਨੂੰ ਪਾਲਿਆ ਅਤੇ ਅੱਜ ਫੇਰ ਵੀ ਉਹ ਸਾਡਾ ਸਾਥ ਨਹੀਂ ਛੱਡ ਰਹੀ।
ਹੂੰ ਜੀ।
ਫੇਰ ਮਨ ਕਰੜਾ ਕਰਕੇ ਜਿਉਣਾ ਪੈਂਦਾ।
ਹੂੰ
ਅਤੇ ਦੂਜੀ ਗੱਲ, ਪਹਿਲਾਂ ਮੈਂ ਪੜ੍ਹਾਈ 'ਚ ਮੇਰਾ ਬਹੁਤਾ ਧਿਆਨ ਨਹੀਂ ਸੀ, ਮੈਂ ਤੁਹਾਨੂੰ ਸਿੱਧੀ ਗੱਲ ਦੱਸਦਾ ਵੀ ਝੂਠ ਬੋਲ ਕੇ ਕੀ ਫਾਇਦਾ। ਕਦੇ ਮੈਂ ਲਿਖਿਆ ਨਹੀਂ ਕੁਛ ਵੀ, ਪਰ ਜਦੋਂ ਦਾ ਐਕਸੀਡੈਂਟ ਹੋਇਆ ਹਾਲਾਤ ਇੱਦਾਂ ਦੇ ਬਣ ਗਏ, ਜਿਹੜੀਆਂ ਚੀਜ਼ਾਂ ਕਦੇ ਮਨ ਦੇ ਵਿੱਚ ਸੋਚੀਆਂ ਵੀ ਨਹੀਂ ਸੀ ਉਹ ਉੱਤੇ ਦੀ ਬੀਤ ਵੀ ਗਈਆਂ, ਅੱਖਾਂ ਨਾਲ ਦੇਖ ਵੀ ਲਈਆਂ, ਕੰਨਾਂ ਨਾਲ ਸੁਣ ਵੀ ਲਈਆਂ।
ਹੂੰ।
ਹਾਲਾਤਾਂ ਨੇ ਬਾਹਲਾ ਨਹੀਂ, ਕੁਛ ਕੁ ਪਰਸੈਂਟ ਲਿਖਣ ਲਾ ਤਾ। ਬਸ ਲਿਖ ਲਈਦਾ ਆਪਣੇ ਦੁੱਖਾਂ ਨੂੰ ਮਹਿਸੂਸ ਕਰਕੇ, ਉਸ ਬੀਤਦਾ ਜਦੋਂ ਉੱਪਰ ਫਿਰ ਆਪਾਂ ਨੂੰ ਪਤਾ ਲੱਗਦਾ ਵੀ ਯਾਰ ਹਾਂ ਆਹ ਇੱਦਾਂ ਨਹੀਂ ਇੱਦਾਂ ਹੋ ਗਿਆ।
ਹੂੰ।
ਕਿਉਂਕਿ ਜਿਹੜੀਆਂ ਗੱਲਾਂ ਕਦੇ ਪਹਿਲਾਂ ਸੋਚੀਆਂ ਨਹੀਂ ਸੀ, ਮੈਂ ਪਹਿਲਾਂ ਵੀ ਦੱਸਿਆ, ਉਹ ਜਦ ਉੱਪਰ ਬੀਤਦੀਆਂ ਨਾ ਫਿਰ ਪਤਾ ਲੱਗਦਾ ਵੀ ਯਾਰ ਹਾਂ ਜ਼ਿੰਦਗੀ ਪਹਿਲਾਂ ਨਾਲੋਂ ਹੁਣ ਤਕੜੀ ਹੋ ਗਈ। ਪਹਿਲਾਂ ਮੈਂ ਕਹਿਣਾ ਵੀ ਅਸੀਂ ਜ਼ਿੰਦਗੀ ਜਿਉ ਨਹੀਂ ਸੀ ਰਹੇ, ਕੱਟ ਰਹੇ ਸੀ, ਅਤੇ ਹੁਣ ਸੱਟ ਵੱਜਣ ਤੋਂ ਬਾਅਦ ਭਾਵੇਂ ਜਿੰਨੀ ਵੀ ਤਕਲੀਫ ਹੈ ਸਾਨੂੰ, ਹੁਣ ਇਹ ਲੱਗਦਾ ਵੀ ਜ਼ਿੰਦਗੀ ਅਸਲੀ ਮਾਇਨੇ 'ਚ ਹੁਣ ਜਿਉਣ ਲੱਗੇ ਹਾਂ, ਸਵਾਦ ਆ ਰਿਹਾ ਹੁਣ ਜੇ ਅਸਲੀ ਮਾਇਨੇ 'ਚ ਦੇਖਿਆ ਜਾਵੇ।
ਹੂੰ। ਬਿਲਕੁਲ।
ਬੜੇ ਸਵਾਲ ਉਠਾਏ ਜਾਂਦੇ ਆ ਮੇਰੇ 'ਤੇ ਵੀ ਤੂੰ ਤਾਂ ਸਟਾਰ ਬਣ ਗਿਆ ਜਾਂ ਤੂੰ ਤੇਰੇ 'ਚ ਹੰਕਾਰ ਆ ਗਿਆ। ਜਿਹਦੀ ਜਿੱਦਾਂ ਦੀ ਮਾਨਸਿਕਤਾ ਅਗਲਾ ਉੱਦਾਂ ਦਾ ਮੈਨੂੰ ਬੋਲ ਦਿੰਦਾ, ਮੈਨੂੰ ਕੋਈ ਫਰਕ ਨਹੀਂ ਪੈਂਦਾ ਉਹਦੇ ਨਾਲ, ਕਿਉਂਕਿ ਮੈਂ ਆਪਣੇ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਰਹਿਰਾਸ ਦਾ ਟਾਈਮ ਆ, ਜਿਹਨੇ ਜੋ ਬੋਲਣਾ ਜੀ ਸਦਕੇ ਬੋਲੋ, ਵਾਹਿਗੁਰੂ ਤੁਹਾਨੂੰ ਬੋਲਣ 'ਚ ਤਰੱਕੀ ਦੇਵੇ।
ਹੂੰ। ਅੱਛਾ, Sarbjeet ਦੀਆਂ ਜਿਹੜੀਆਂ ਸ਼ਾਇਰੀਆਂ ਨੇ ਉਹ ਲੋਕਾਂ ਨੂੰ ਮੋਟੀਵੇਟ ਕਰਦੀਆਂ ਨੇ, ਪੋਜ਼ੀਟਿਵ ਕਰਦੀਆਂ ਨੇ, ਕਿਉਂਕਿ ਇਹਨੇ ਆਪਦੀ ਸ਼ਾਇਰੀ ਦੇ ਵਿੱਚ ਦੁੱਖ ਦਰਦ ਬਿਆਨ ਕੀਤਾ। ਸੋ ਸਭ ਤੋਂ ਪਹਿਲਾਂ Sarbjeet ਕਿਹੜੀ ਸ਼ਾਇਰੀ ਸੁਣਾਏਗਾ?
ਮੈਂ ਤੁਹਾਨੂੰ ਸੁਣਾਉਣਾ ਜੀ ਇੱਕ ਮੇਰੀ ਲਿਖੀ ਹੋਈ ਆ, ਲਹੂ ਦੇ ਹੰਝੂ।
ਲਹੂ ਦੇ ਹੰਝੂ, ਇਹ ਟਾਈਟਲ ਤੋਂ ਹੀ ਪਤਾ ਲੱਗਦਾ ਵੀ ਬੰਦੇ ਨੇ ਇਹ ਸ਼ਾਇਰੀ ਦੇ ਵਿੱਚ ਕੁਝ ਖਾਸ ਲਿਖਿਆ ਹੋਊਗਾ।
ਲਿਖਿਆ ਇੰਝ ਹੈ ਜੀ, ਹੰਝੂ ਅੱਖਾਂ 'ਚੋਂ ਲਹੂ ਦੇ ਵਗਦੇ, ਖੁਸ਼ੀ ਦਾ ਤਾਂ ਕਦੇ ਆਇਆ ਹੀ ਨਹੀਂ।
ਹੂੰ।
ਦੁੱਖ ਦਿਲ ਵਿੱਚ ਦੱਬ ਹੱਸ ਲੈਨਾ ਮੈਂ, ਰੋ ਕੇ ਕਦੇ ਦਿਖਾਇਆ ਹੀ ਨਹੀਂ।
ਵਾਹ।
ਜਿਸ ਨਾਲ ਜੁੜਿਆ ਦਿਲ ਤੋਂ ਜੁੜਿਆ ਮਤਲਬ ਲਈ ਮੈਂ ਰਿਸ਼ਤਾ ਕਦੇ ਵੀ ਕੋਈ ਬਣਾਇਆ ਹੀ ਨਹੀਂ। ਮਿਹਨਤ ਕੀਤੀ ਹੱਡ ਤੋੜ ਕੇ, ਕਿਸੇ ਦਾ ਹੱਕ ਮਾਰ ਕੇ ਪੈਸੇ ਮੈਂ ਕਦੇ ਵੀ ਕੋਈ ਕਮਾਇਆ ਨਹੀਂ।
ਹੂੰ।
ਕਿ ਦਿਹਾੜੀਆਂ ਕਰੀਆਂ ਪੜ੍ਹਾਈ ਛੱਡ ਕੇ, ਦਿਹਾੜੀ ਦੇ ਪੈਸੇ ਸਾਰੇ ਘਰ ਦੇ ਸੌਦੇ 'ਤੇ ਖਰਚ ਹੋ ਗਏ।
ਵਾਹ।
ਬਚਾ ਕੇ ਤਾਂ ਮੈਂ ਘਰੇ ਕਦੇ ਵੀ ਕੁਝ ਲਿਆਇਆ ਹੀ ਨਹੀਂ। ਕਿ ਥੱਕਿਆ ਟੁੱਟਿਆ ਘਰ ਵਿੱਚ ਆ ਕੇ ਰੁੱਖੀ ਮਿੱਸੀ ਸੌਂ ਜਾ ਖਾ ਕੇ। ਕਦੇ ਰੁੱਖੀ ਵੀ ਨਾ ਹੁੰਦੀ ਭੁੱਖੇ ਸੋਈਏ, ਕਾਤ ਵਿੱਚ ਰਿਹਾ ਬਾਹਲਾ ਵੱਡਾ ਸੁਪਨਾ, ਭੁੱਲ ਕੇ ਵੀ ਮੈਂ ਕਦੇ ਸਜਾਇਆ ਹੀ ਨਹੀਂ। ਆਹ ਦੋ ਲਾਈਨਾਂ ਧਿਆਨ ਨਾਲ ਸੁਣਿਓ ਕਿ ਸੁੱਖਾਂ ਨਾਲ ਜ਼ਿੰਦਗੀ ਭਰੀ ਪਈ ਆ, ਸੁੱਖਾਂ ਨਾਲ ਜ਼ਿੰਦਗੀ ਭਰੀ ਪਈ ਆ, ਆਹ ਦੁੱਖ ਤਾਂ ਜ਼ਿੰਦਗੀ 'ਚ ਕਦੇ ਕੋਈ ਆਇਆ ਹੀ ਨਹੀਂ।
ਵਾਹ। ਬੰਦਾ ਇੰਨੇ ਦੁੱਖ 'ਚ ਆ, ਇਤੋਂ ਹਿੱਲੇ ਵੀ ਨਹੀਂ ਜਾਂਦਾ, ਤੁਰਿਆ ਫਿਰਿਆ ਤਾਂ ਬਹੁਤ ਦੂਰ ਦੀ ਗੱਲ ਆ, ਫਿਰ ਵੀ ਕਹਿੰਦਾ ਦੁੱਖ ਕਦੇ ਜ਼ਿੰਦਗੀ 'ਚ ਆਇਆ ਹੀ ਨਹੀਂ। ਇਹਦਾ ਆਪਾਂ ਜੇ ਇਹਨੂੰ ਐਕਸਪਲੇਨ ਕਰੀਏ ਤਾਂ ਇਹਦਾ ਨਿਚੋੜ ਇਹੀ ਨਿਕਲਦਾ ਵੀ ਬੰਦੇ ਨੂੰ ਆਪਦੀ ਜ਼ਿੰਦਗੀ ਦੇ ਦੁੱਖਾਂ 'ਚੋਂ ਹਾਰਨਾ ਹਾਰਨਾ ਨਹੀਂ ਚਾਹੀਦਾ, ਬੰਦੇ ਨੂੰ ਮਜ਼ਬੂਤ ਰਹਿਣਾ ਚਾਹੀਦਾ। ਜ਼ਿੰਦਗੀ 'ਚ ਕਿਹੋ ਜਿਹੇ ਵੀ ਦੁੱਖ ਆ ਜਾਣ, ਬੰਦੇ ਨੂੰ ਆਪਣੇ ਆਪ ਨੂੰ ਪੂਰੇ ਮਜ਼ਬੂਤੀ ਨਾਲ ਕੰਮ ਕਰਨਾ ਚਾਹੀਦਾ। ਅੱਛਾ, ਹੁਣ ਆਪਾਂ ਦੂਜੀ ਸ਼ਾਇਰੀ Sarbjeet ਤੋਂ ਸੁਣਦੇ ਹਾਂ। ਚਲੋ ਜੀ।
ਇਹ ਐਵੇਂ ਹੈ ਜੀ, ਮੈਂ ਲਿਖਣਾ ਨਹੀਂ ਚਾਹੁੰਦਾ ਫੇਰ ਵੀ ਲਿਖ ਰਿਹਾ ਹਾਂ। ਕਦੇ ਹੀਰਿਆਂ ਵਰਗਾ ਹੁੰਦਾ ਸੀ, ਅੱਜ ਕੌਡੀਆਂ ਦੇ ਭਾਅ ਵਿਕ ਰਿਹਾ ਹਾਂ।
ਵਾਹ।
ਮੇਰੇ ਹਾਲਾਤ ਹੀ ਕੁਝ ਇਹੋ ਜਿਹੇ ਬਣ ਗਏ, ਕਿਸੇ ਦੇ ਦਿਲ 'ਚ ਤਾਂ ਕੀ ਅਗਲੇ ਦੇ ਪੈਰਾਂ 'ਚ ਵੀ ਮਸਾਂ ਹੀ ਟਿਕ ਰਿਹਾ ਹਾਂ। ਮੈਂ ਵਿਹਲਾ ਹਾਂ, ਚਾਰ ਸਾਲ ਤੋਂ ਬੈੱਡ 'ਤੇ ਪਿਆ, ਕੁਝ ਕਰ ਨਹੀਂ ਸਕਦਾ, ਸਭ ਨੂੰ ਦੇਖ ਰਿਹਾ ਹਾਂ।
ਹੂੰ।
ਕਿਉਂ ਹਰ ਵਕਤ ਮੇਰੀ ਜ਼ਿੰਦਗੀ ਦਾ ਮਜ਼ਾਕ ਬਣਾਇਆ ਜਾਂਦਾ ਹੈ? ਜਦ ਮੇਰਾ ਜੀਅ ਕਰੇ ਹੱਸਣ ਨੂੰ, ਮੈਨੂੰ ਉਸੇ ਹੀ ਪਲ ਰਵਾਇਆ ਜਾਂਦਾ ਹੈ।
ਵਾਹ।
ਸ਼ਾਇਦ ਇੱਥੇ ਕਿਸੇ ਨੂੰ ਮੇਰੀ ਜ਼ਰੂਰਤ ਨਹੀਂ, ਸ਼ਾਇਦ ਇੱਥੇ ਕਿਸੇ ਨੂੰ ਮੇਰੀ ਜ਼ਰੂਰਤ ਨਹੀਂ, ਤਾਂ ਹੀ ਇਹ ਅਹਿਸਾਸ ਮੈਨੂੰ ਹਰ ਪਲ ਕਰਵਾਇਆ ਜਾਂਦਾ।
ਹੂੰ। ਵਾਹ। Sarbjeet ਨੂੰ ਨਾ ਜਾਂ Sarbjeet ਨੇ ਇਸ ਵਿੱਚ ਇਹ ਬਿਆਨ ਕੀਤਾ, ਜਦੋਂ ਇਹ ਐਕਸੀਡੈਂਟ ਤੋਂ ਬਾਅਦ ਬੈੱਡ ਤੇ ਗਿਆ, ਸਟ੍ਰੈਚਰ ਤੇ ਗਿਆ, ਕਿਵੇਂ ਇਹਨੂੰ ਸਮਾਜ ਵੱਲੋਂ ਤਾਨੇ ਮਿਹਣੇ ਸਹਿਣੇ ਪਏ, ਕਿਵੇਂ ਇਹਦੇ ਰਿਸ਼ਤੇਦਾਰ ਇਹ ਤੋਂ ਪਾਸਾ ਵੱਟ ਗਏ, ਕਿੰਨਾ ਕਿੰਨਾ ਦਾ ਸਾਥ ਮਿਲਿਆ, ਜਾਂ ਇਹਨੂੰ ਖੁਸ਼ੀ ਗਮ 'ਚ ਕੀ ਕੀ ਇਹਨੇ ਮਹਿਸੂਸ ਕੀਤਾ, ਉਸ ਇਹ ਸਾਰਾ ਕੁਝ ਇਸ ਸ਼ਾਇਰੀ 'ਚ Sarbjeet ਨੇ ਬਿਆਨ ਕੀਤਾ। ਸੋ Sarbjeet, ਤੂੰ ਇਹ ਬਹੁਤ ਵਧੀਆ ਲਿਖ- ਲਿਖਿਆ, ਮੈਨੂੰ ਲੱਗਦਾ ਵੀ ਸਾਡੇ ਜਿਹੜੇ ਦਰਸ਼ਕਾਂ ਨੂੰ ਇਹ ਬਹੁਤ ਪਸੰਦ ਆਊਗੀ ਤੇ ਉਹ ਮੋਟੀਵੇਟ ਹੋਣਗੇ ਤੇਰੀ ਸਟੋਰੀ ਨੂੰ ਸੁਣ ਕੇ, ਕਿਉਂਕਿ ਜਿਹੜੀ ਇਹ ਸ਼ਾਇਰੀ ਹੈ ਇਹਦੇ ਵਿੱਚ ਇਹਨੇ ਆਪਣੀ ਸਟੋਰੀ ਨੂੰ ਹੀ ਬਿਆਨ ਕੀਤਾ।
ਇਹ ਜਿਹੜੀ ਮੈਂ ਨਾ ਮੇਰੇ ਦਿਲ ਨਾਲ ਜੁੜੀ ਹੋਈ ਹੈ, ਕਾਫੀ ਟਾਈਮ ਪੁਰਾਣੀ ਹੈ।
ਹੂੰ।
ਅਤੇ ਇਹ ਸਾਰਿਆਂ 'ਤੇ ਰਿਲੇਟ ਕਰਦੀ ਹੈ।
ਹੂੰ।
ਸੁਣਿਓ ਧਿਆਨ ਨਾਲ। ਇਹ ਕੁਝ ਇੱਦਾਂ ਆ, ਕੁਝ ਯਾਰਾਂ ਨੂੰ ਸੀ ਪਰਖਿਆ ਮੈਂ, ਕੁਝ ਮੇਰੀ ਯਾਰੀ ਪਰਖ ਗਏ। ਲੱਖ ਬੁਰਾ ਕਿਹਾ, ਕੁਝ ਰੁੱਸੇ ਨਾ, ਕੁਝ ਬਿਨਾਂ ਕਹੇ ਹੀ ਹਰਖ ਗਏ।
ਹੂੰ।
ਕੁਝ ਵਾਰਦੇ ਸੀ ਜਾਨ ਮੇਰੇ ਤੋਂ, ਕੁਝ ਆਏ ਮੁਸੀਬਤ ਸਰਕ ਗਏ।
ਹੂੰ।
ਕੁਝ ਵਿਛੜ ਕੇ ਮੇਰੇ ਤੋਂ ਖੁਸ਼ ਹੋਏ ਅਤੇ ਕੁਝ ਵੇਖਣ ਲਈ ਮੈਨੂੰ ਤਰਸ ਗਏ।
ਵਾਹ, ਕੁਝ ਮੈਨੂੰ ਦੇਖਣ ਲਈ ਤਰਸ ਗਏ।
ਤਰਸ ਗਏ।
ਸੋ ਜਦੋਂ Sarbjeet ਦਾ ਐਕਸੀਡੈਂਟ ਹੋਇਆ ਸੀ ਨਾ, ਇਹ ਮੈਨੂੰ ਦੱਸ ਰਿਹਾ ਸੀ ਪਿਛਲੇ ਇੰਟਰਵਿਊ ਦੇ ਵਿੱਚ ਵੀ ਮੇਰੇ ਜਿਹੜੇ ਦੋਸਤ ਮੈਨੂੰ ਬਹੁਤ ਪਿਆਰ ਕਰਦੇ ਸੀ ਜਾਂ ਅਸੀਂ ਇਕੱਠੇ ਜਾਂਦੇ ਸੀ, ਇੱਕੋ ਥਾਲੀ 'ਚ ਬਹਿ ਕੇ ਖਾਂਦੇ ਸੀ, ਐਕਸੀਡੈਂਟ ਹੋਣ ਤੋਂ ਬਾਅਦ ਸਾਡੇ ਨਾਲ ਮੇਰੇ ਕੋਈ ਵੀ ਮੇਰੇ ਨਾਲ ਕੋਈ ਦੋਸਤ ਨਹੀਂ ਖੜਿਆ। ਅੱਜ ਤੱਕ ਮੇਰਾ ਇੱਕ ਵੀ ਦੋਸਤ ਮੈਨੂੰ ਮਿਲ ਨਹੀਂ ਆਇਆ। ਇਹ ਚੰਡੀਗੜ੍ਹ ਰੀਹੈਬਿਲੀਟੇਸ਼ਨ 'ਚ ਰਹਿੰਦਾ, ਇੱਕ ਹਸਪੀਟਲ 'ਚ ਰਹਿੰਦਾ, ਸਪਾਈਨ ਰੀਹੈਬ 'ਚ, ਤੇ ਇਹ ਤੇ ਇੱਥੇ ਇਸ ਐਡਰੈਸ 'ਤੇ ਇਹਨੂੰ ਕੋਈ ਵੀ ਮਿਲ ਨਹੀਂ ਆਇਆ, ਇਹਦੇ ਦੋਸਤ, ਇਹਦੇ ਰਿਸ਼ਤੇਦਾਰ। ਚੋਬਰ ਨੇ ਜਾਂ ਨੌਜਵਾਨ ਨੇ ਇਹ ਸ਼ਾਇਰੀ ਉਹਨਾਂ ਤੋਂ ਪ੍ਰੇਰਿਤ ਹੋ ਕੇ ਲਿਖੀ ਆ, ਕਿਉਂਕਿ ਇਹਨੇ ਜ਼ਿੰਦਗੀ ਦੇ ਵਿੱਚ ਆਪਣੇ ਦੁੱਖ ਦਰਦ ਜੋ ਵੀ ਇਹਨੇ ਮਹਿਸੂਸ ਕੀਤੇ ਨੇ ਉਹੀ ਬਿਆਨ ਕੀਤੇ ਨੇ। ਇਹ ਸ਼ਾਇਰੀ ਤੋਂ ਵੀ ਇਹਦੇ ਜਿਹੜੇ ਦੁੱਖ ਨੇ, ਦਰਦ ਨੇ, ਵੀ ਕੌਣ ਕੌਣ ਇਹਨੂੰ ਔਖੇ ਸਮੇਂ 'ਚ ਇਹਦੇ ਨਾਲ ਖੜਿਆ, ਉਹ ਸਾਰੇ ਬਿਆਨ ਕੀਤੇ ਨੇ। ਸੋ ਨੈਕਸਟ ਸ਼ਾਇਰੀ ਹੁਣ ਇਹ ਤੋਂ ਸੁਣਦੇ ਹਾਂ Sarbjeet ਤੋਂ। ਦੱਸੋ ਜੀ, ਸੁਣਾਓ।
ਇਹਦਾ ਟਾਈਟਲ ਹੈਗਾ ਬੰਦੇ ਦੇ ਰਾਜ।
ਬੰਦੇ ਦੇ ਰਾਜ, ਟਾਈਟਲ ਬੜਾ ਜ਼ਬਰਦਸਤ ਜਿਹਾ ਇਹਦਾ। ਕੀ ਕੀ ਸੋਚ ਕੇ ਤੁਸੀਂ ਪਹਿਲਾਂ ਇਹ ਟਾਈਟਲ ਚੁਣਿਆ?
ਮੈਂ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ, ਅੱਜ ਦੇ ਟਾਈਮ 'ਚ ਸਭ ਨਾਲ ਹੱਸ ਖੇਡਿਓ, ਖੁਸ਼ੀਆਂ ਮਾਣਿਓ, ਸਭ ਕੁਝ ਆਪਣਾ ਟਾਈਮ ਲੰਘਾਓ ਵਧੀਆ, ਕਿਸੇ 'ਤੇ ਯਕੀਨ ਨਾ ਕਰੋ।
ਹੂੰ।
ਦੂਜੀ ਗੱਲ, ਕਿਸੇ ਨੂੰ ਦਿਲ ਦਾ ਭੇਤ ਨਾ ਦੇਵੋ।
ਹੂੰ।
ਉਹ ਕਿਵੇਂ ਆ, ਉਹ ਤੁਹਾਨੂੰ ਮੈਂ ਦੱਸਦਾ ਕਿ ਜਦ ਹੁੰਦੀ ਜ਼ਰੂਰਤ ਤਾਂ ਆਵਾਜ਼ ਮਾਰਦੇ, ਸਾਡੇ ਦਿਲ 'ਤੇ ਤੂੰ ਕਰਦਾ ਕਹਿ ਕੇ ਰਾਜ ਮਾਰਦੇ।
ਹੂੰ।
ਹੱਥੀਂ ਛਾਵਾਂ ਕਰਦੇ ਲੋੜ ਪਈ ਤੋਂ, ਜੇ ਇਨਕਾਰ ਕਰਾਂ ਤਾਂ ਸਿਰ ਤੋਂ ਲਾਹ ਕੇ ਤਾਜ ਮਾਰਦੇ।
ਹੂੰ।
ਕਿ ਬੰਦਾ ਖੁਦ ਨਹੀਂ ਮਰਦਾ, ਕਿ ਬੰਦਾ ਕਦੇ ਖੁਦ ਨਹੀਂ ਮਰਦਾ, ਬੰਦੇ ਨੂੰ ਹਮੇਸ਼ਾ ਉਹਦੇ ਰਾਜ ਮਾਰਦੇ।
ਵਾਹ, ਇਹ ਤੁਸੀਂ ਕੀ ਸੋਚ ਕੇ ਲਿਖਿਆ, ਕੀ ਮਹਿਸੂਸ ਕੀਤਾ ਇਹਨੂੰ ਲਿਖਣ ਵੇਲੇ?
ਹੱਡ ਬੀਤੀ ਹੈ ਜੀ।
ਹੱਡ ਬੀਤੀ ਕਿਵੇਂ?
ਬਸ ਕੁਛ ਗੱਲਾਂ ਹੁੰਦੀਆਂ ਜਿਹੜੀਆਂ ਆਪਾਂ ਬੋਲ ਨਹੀਂ ਸਕਦੇ, ਉਹ ਲਿਖ ਦਈਦੀਆਂ।
ਹੂੰ, ਕੀ ਤੁਸੀਂ ਕਿਸੇ ਨੂੰ ਰਾਜ ਦੱਸਤੇ ਸੀ ਆਪਣੇ?
ਬਹੁਤ ਕੁਛ ਹੋਇਆ ਵੀਰੇ।
ਅੱਛਾ।
ਬਸ ਹੁਣ ਰੋਇਆ ਨਹੀਂ ਮੈਂ ਕਦੇ, ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ।
ਹੂੰ।
ਹੁਣ ਮੈਂ ਅੰਦਰੋਂ ਇੰਨਾ ਕੁ ਕਰੜਾ ਹੋ ਗਿਆ, ਜਦ ਕੋਈ ਦੁੱਖ ਤਕਲੀਫ ਆਉਂਦੀ ਆ,
ਹੂੰ।
ਸਬਰ ਦਾ ਘੁੱਟ ਭਰ ਕੇ ਰੱਬ ਨੂੰ ਚੇਤੇ ਕਰਕੇ ਬਸ ਚੁੱਪ ਵੱਟ ਲਈਦੀ ਆ।
ਜੀ। ਹੂੰ।
ਕਿਸੇ ਨੂੰ ਕੁਛ ਕਹਿਣ ਨੂੰ ਜੀਅ ਨਹੀਂ ਕਰਦਾ। ਜਦ ਕਿਸੇ ਨੂੰ ਜੇ ਕੁਛ ਮਾੜਾ ਜਿਹਾ ਵੀ ਕਹਿ ਦਈਏ ਤੇ ਅੱਗੋਂ ਬਈ ਅਗਲੇ ਫਿਰ ਸੱਪ ਵਾਲੀ ਵਿਉ ਘੋਲਦੇ ਆ।
ਹੂੰ। ਜੀ।
ਜੇ ਆਪਾਂ ਅਗਲੇ ਨੂੰ ਇੱਕ ਕਹਾਂਗੇ, ਅਗਲਾ ਇੱਕੀ ਸੁਣਾਉਂਦਾ, ਇੱਕ ਦੀਆਂ ਇੱਕੀ ਕਰਕੇ ਮੋੜਦਾ ਅਗਲਾ।
ਅੱਛਾ, Sarbjeet ਦੇ ਨਾ ਮਨ ਦੇ ਵਿੱਚ, ਦਿਲ ਦੇ ਵਿੱਚ ਪੰਜਾਬ ਨੂੰ ਲੈ ਕੇ ਬੜਾ ਦਰਦ ਆ, ਕਿਉਂਕਿ ਇਹ ਮੇਰੇ ਨਾਲ ਗੱਲ ਕਰ ਰਿਹਾ ਸੀ ਵੀ ਅੱਜ ਕੱਲ੍ਹ ਪੰਜਾਬ ਦੇ ਵਿੱਚ Crime ਬਹੁਤ ਵੱਧ ਚੁੱਕਿਆ, ਚਾਹੇ ਛੋਟੇ ਬੱਚਿਆਂ ਨਾਲ ਰੇਪ ਨੇ, ਚਾਹੇ ਮਰਡਰ ਨੇ, ਚਾਹੇ ਪੁਲਿਸ ਵੱਲੋਂ ਕੀਤੀਆਂ ਜਾ ਰਹੀਆਂ ਮੌਜੂਦਾ ਸਮੇਂ ਦੇ ਵਿੱਚ ਜ਼ਿਆਦਤੀਆਂ ਨੇ ਜਾਂ ਉਹਨਾਂ ਦਾ ਐਨਕਾਊਂਟਰ ਕੀਤਾ ਜਾ ਰਿਹਾ। ਪੰਜਾਬ ਦੇ ਵਿੱਚ ਤੁਸੀਂ ਜਿਹੜੇ ਵੱਖ-ਵੱਖ ਮਸਲੇ ਹੋ ਰਹੇ ਨੇ, ਖਾਸ ਕਰਕੇ ਕੁੜੀਆਂ ਪ੍ਰਤੀ Crime, ਹਨਾ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ? ਤੁਸੀਂ ਕਹਿ ਰਹੇ ਸੀ ਵੀ ਮੈਂ ਇੰਟਰਵਿਊ ਦੇ ਵਿੱਚ ਇਹ ਜ਼ਰੂਰ ਬਿਆਨ ਕਰਨਾ ਚਾਹੂੰਗਾ। ਮੈਂ ਚਾਹੁੰਦਾ ਵੀ ਤੁਸੀਂ ਹੁਣ ਆਪਣਾ ਪੱਖ ਆ, ਜਿਹੜਾ ਗੱਲ ਆ, ਉਹ ਖੁੱਲ੍ਹ ਕੇ ਦਰਸ਼ਕਾਂ ਸਾਹਮਣੇ ਰੱਖ ਸਕਦੇ ਹੋ।
ਮੈਂ ਪਹਿਲਾਂ ਤਾਂ ਬਈ ਇਹ ਬੋਲਣਾ ਚਾਹੁੰਦਾ, ਅੱਜ ਤੋਂ ਚਾਰ ਸਾਲ ਪਹਿਲਾਂ ਦੀ ਗੱਲ ਕਰੀਏ ਨਾ, ਦੋ ਹਜ਼ਾਰ ਇੱਕੀ ਲਾ ਲਓ, ਵੀਹ ਲਾ ਲਓ, ਤੁਸੀਂ ਇੱਕੀ ਤੋਂ ਲਾ ਲਓ, ਪਹਿਲਾਂ ਵੀ ਸਾਰਿਆਂ ਕੋਲੇ ਮੋਬਾਇਲ ਸੀਗੇ, ਉਦੋਂ ਵੀ ਜਿਹੜਾ ਮੋਬਾਇਲ 'ਤੇ ਇੰਟਰਨੈਟ ਚੱਲਦਾ ਸੀ।
ਹੂੰ। ਹੂੰ। ਬਿਲਕੁਲ।
ਪਰ ਮੈਨੂੰ ਲੱਗਦਾ ਕਿੱਥੋਂ ਨਾ ਕਿੱਥੋਂ ਤੱਕ ਜਿਹੜੀ ਹੱਦ ਸੀ ਉਹ ਬਹੁਤ ਘੱਟ ਸੀ, ਜਿਹੜੇ ਆਹ ਰੇਪ ਹੁੰਦੇ ਸੀ ਜਾਂ ਕਿਡਨੈਪਿੰਗ ਹੋ ਗਈ ਲਾ ਲਓ, ਜਾਂ ਕੁੜੀਆਂ ਦੇ ਨਾਲ ਜਿਹੜੀਆਂ ਗਲਤ ਹਰਕਤਾਂ, ਉਹ ਬਹੁਤ ਘੱਟ ਹੁੰਦੀਆਂ ਸੀ।
ਹੂੰ। ਜੀ।
ਅਤੇ ਅੱਜ ਦੇ ਸਮੇਂ 'ਚ ਇੰਨਾ ਕੁ ਜ਼ਿਆਦਾ ਗੰਦਾ ਜਿਹੜਾ ਸਿਸਟਮ ਬਣ ਚੁੱਕਿਆ, ਕੁੜੀਆਂ ਕਿਤੇ ਵੀ ਸੇਫ ਨਹੀਂ ਹੈਗੀਆਂ।
ਹੂੰ। ਹੂੰ।
ਕੁੜੀਆਂ ਗੁਰੂ ਘਰ 'ਚ ਮੱਥਾ ਟੇਕਣ ਜਾਂਦੀਆਂ ਤਾਂ ਉੱਥੋਂ ਦੇ ਲੋਕ ਹੀ ਉਹਨਾਂ ਨਾਲ ਗਲਤ ਹਰਕਤ ਕਰਦੇ ਆ, ਜਿਹੜੀ ਦੇਖੀ ਗਈ ਹੈ।
ਬਿਲਕੁਲ।
ਫਿਰ ਕੁੜੀਆਂ ਪੜ੍ਹਨ ਜਾਂਦੀਆਂ ਸੇਫ ਨਹੀਂ।
ਹੂੰ।
ਕੁੜੀਆਂ ਪੜ੍ਹਨ ਜਾਂਦੀਆਂ ਨੇ, ਘਰੋਂ ਮਾਪੇ ਪੜ੍ਹਨ ਭੇਜਦੇ ਆ, ਉਹਨਾਂ ਨੂੰ ਵਿਚਾਰੀਆਂ ਨੂੰ ਪਤਾ ਨਹੀਂ ਹੁੰਦਾ ਸਾਡੇ ਨਾਲ ਅੱਗੇ ਜਾ ਕੇ ਕੀ ਹੋਣਾ। ਬਾਅਦ 'ਚੋਂ ਜਿਹੜੇ ਹਵਸੀ ਹੁੰਦੇ ਨੇ, ਪਤਾ ਨਹੀਂ ਬਈ ਕੀ ਉਹਨਾਂ ਦੇ ਦਿਲ ਦੀ ਜਿਹੜੇ ਦਿਮਾਗ ਦੀ ਮਨਸਾ ਹੁੰਦੀ ਆ, ਆਪਣੀ ਹਵਸ ਮਿਟਾਉਣ ਵਾਸਤੇ ਨਾ ਕੁੜੀ ਦੀ ਉਮਰ ਨਾ ਕੁਛ ਵੀ ਲਿਹਾਜ਼ ਨਹੀਂ ਕਰਦੇ।
ਹੂੰ।
ਉਹ ਇੰਨੀ ਗੰਦੀ ਹਾਲਤ ਕਰਦੇ ਆ, ਬਾਅਦ ਚੋਂ ਉਹਨੂੰ ਜਿੰਦਾ ਤੱਕ ਨਹੀਂ ਛੱਡਦੇ, ਮਾਰ ਵੀ ਦਿੰਦੇ ਆ।
ਹੂੰ। ਬਿਲਕੁਲ।
ਉਹ ਵਿਚਾਰੀ ਜਿਉਂਦੀ ਰਹਿ ਕੇ ਕਰੂ ਵੀ ਕਿ ਉਹਨੂੰ। ਮੈਂ ਇਹ ਸੋਚਣਾ ਸੋਚਦਾ ਹੁੰਦਾ ਵੀ ਯਾਰ ਲੋਕ ਇੱਥੋਂ ਤੱਕ ਕਿਉਂ ਗਿਰ ਗਏ, ਇਹਦੇ ਪਿੱਛੇ ਕੀ ਇਹੋ ਜਿਹਾ ਕਾਰਨ ਆ ਜਿਹੜੇ ਲੋਕਾਂ ਦੀ ਇਹ ਜਿਹੜੇ ਮੰਨ ਲਓ ਇਹ ਰੇਪ ਕਰਦੇ ਆ ਜਿਹੜੇ ਕਿਡਨੈਪਰ ਨੇ, ਇਹ ਕਿਉਂ ਇੱਥੋਂ ਤੱਕ ਗਿਰ ਗਏ ਵੀ ਯਾਰ ਕੁੜੀਆਂ ਕਿਤੇ ਵੀ ਸੇਫ ਨਹੀਂ ਹੈਗੀਆਂ।
ਹੂੰ ਹੂੰ
ਕੁੜੀਆਂ ਬਾਹਰ ਤਾਂ ਕੀ ਸੇਫ ਹੋਣਗੀਆਂ, ਕੁੜੀਆਂ ਘਰੇ ਵੀ ਸੇਫ ਨਹੀਂ।
ਅੱਛਾ, ਇੱਕ ਨਾ ਇਲਾਹਾਬਾਦ ਹਾਈ ਕੋਰਟ ਆ, ਸ਼ਾਇਦ ਤੁਸੀਂ ਨਹੀਂ ਜਾਣਦੇ ਹੋਗੇ, ਪਰ ਮੈਂ ਮੇਰੇ ਦਰਸ਼ਕਾਂ ਨਾਲ ਗੱਲ ਇਹ ਇੰਟਰਵਿਊ ਦੇ ਵਿੱਚ ਸ਼ੇਅਰ ਕਰਨਾ ਚਾਹੂੰਗਾ। ਇਲਾਹਾਬਾਦ ਕੋ ਹਾਈ ਕੋਰਟ ਦੇ ਜੱਜ ਨੇ ਉਹਨੇ ਫੈਸਲਾ ਕੀਤਾ, ਇੱਕ ਫੈਸਲਾ, ਇੱਕ ਇਹੋ ਜਿਹਾ ਫੈਸਲਾ ਜਿਹਨੇ ਪੂਰੇ ਸਮਾਜ ਨੂੰ ਹਿਲਾ ਕੇ ਰੱਖਤਾ। ਉਹਨੇ ਇੱਕ ਜੱਜਮੈਂਟ ਦਿੱਤੀ ਆ, ਉਹਨੇ ਜੱਜਮੈਂਟ ਦੇ ਵਿੱਚ ਕਿਹਾ ਅਗਰ ਜੇ ਕੋਈ ਕੁੜੀ ਨਾਲ ਜਾਂ ਉਹਦੇ ਕੁੜੀ ਦੇ ਅੰਗਾਂ ਨਾਲ, ਚਾਹੇ ਛਾਤੀ ਤੇ ਚਾਹੇ ਉਹਦੇ ਨਾਲੇ ਨੂੰ ਹੱਥ ਪਾਉਂਦਾ, ਤਾਂ ਉਹਨੂੰ ਰੇਪ ਦੀ ਛੇੜਛਾੜੀ ਦਾ ਛੇੜਖਾਨੀ ਦਾ ਮਸਲਾ ਜਾਂ ਮਾਮਲਾ ਨਹੀਂ ਸਮਝਿਆ ਜਾਊਗਾ। ਇਹ ਇੱਕ ਜੱਜ ਦੀ, ਹਾਈ ਕੋਰਟ ਦੇ ਜੱਜ ਦਾ ਇਹੋ ਜਿਹਾ ਬਿਆਨ, ਤੁਸੀਂ ਇਹਨੂੰ ਕਿਵੇਂ ਦੇਖਦੇ ਹੋ?
ਫਿਰ ਉਹ ਵੀਰੇ ਜੱਜ ਸਾਹਿਬ ਨਹੀਂ ਹੋਣੇ, ਉਹ ਬੁੱਝ ਹੋਊ ਕਿਤੋਂ ਦਾ।
ਹੂੰ ਜੀ।
ਜਦ ਉਹਦੇ ਘਰੇ ਕੋਈ ਇੱਦਾਂ ਦੀ ਗੱਲਬਾਤ ਹੋਈ ਨਾ, ਉਹਨੂੰ ਫੇਰ ਪਤਾ ਲੱਗੂ ਵੀ ਇਹ ਚੀਜ਼ਾਂ ਕਿੱਥੇ ਤੱਕ ਮੈਟਰ ਕਰਦੀਆਂ ਨੇ।
ਹੂੰ
ਬੋਲਣਾ ਬੜਾ ਸੌਖਾ ਹੁੰਦਾ, ਉਹਨੇ ਤਾਂ ਬੈਠਣ ਨਾਲ ਨੇ, ਠੀਕ ਆ ਉਹਦੇ ਕੋਲੇ ਨੌਕਰੀ ਆ ਜਾਂ ਕੁਛ ਵੀ ਉਹਦੇ ਕੋਲੇ ਆ, ਉਹਦਾ ਉਹਨੇ ਆਪਣੇ ਦਾ ਜ਼ੋਰ ਪਰਖਿਆ, ਉਹਨੇ ਬੋਲਤਾ।
ਬਿਲਕੁਲ।
ਪਰ ਜਦੋਂ ਤੇਰੇ ਆਪਣੇ 'ਤੇ ਬੀਤੀ ਨਾ, ਜਾਂ ਤੇਰੇ ਆਪਣੇ ਘਰੇ ਪਈ, ਤੂੰ ਫੇਰ ਅੱਖਾਂ 'ਚੋਂ ਹੰਝੂ ਵਹਾਏਗਾ।
ਹੂੰ
ਤੂੰ ਲੋਕਾਂ ਸਾਹਮਣੇ ਰੋ ਵੀ ਨਹੀਂ ਸਕਦਾ, ਤੈਨੂੰ ਰੋਣ ਨੂੰ ਜਗ੍ਹਾ ਵੀ ਨਹੀਂ ਹੋਣੀ ਜਦ ਤੇਰੇ ਘਰੇ ਇਹੋ ਜਿਹੀ ਗੱਲਬਾਤ ਹੋਈ।
ਬਿਲਕੁਲ। ਹੂੰ
ਤੁਸੀਂ ਬੈਠ ਕੇ ਚਰੀਟੀ ਮਾਰਨੀ ਹੁੰਦੀ ਵੀ ਯਾਰ ਘੁੱਗੀ ਮਾਰਤੀ, ਬਸ ਠੀਕ ਆ, ਸਾਡਾ ਕਾਨੂੰਨ ਲਾਗੂ ਹੋ ਗਿਆ।
ਹੂੰ
ਕੀ ਗੱਲ, ਕੁੜੀਆਂ ਜਦੋਂ ਬਾਹਰ ਜਾਂਦੀਆਂ ਨੇ, ਲੋਕਾਂ ਦੀ ਨਿਗਾਹ ਭਟਕਾ ਰੱਖੀ ਆ ਸੋਸ਼ਲ ਮੀਡੀਆ ਨੇ।
ਹੂੰ
ਜਿੱਥੋਂ ਤੱਕ ਗੱਲ ਆਉਂਦੀ ਆ, ਸੋਸ਼ਲ ਮੀਡੀਆ ਇੰਨੀ ਕੁ ਗੰਦੀ ਚੀਜ਼ ਆ ਵੀ ਕੁਝ ਕੁੜੀਆਂ ਨੇ ਜਿਹੜੀਆਂ ਸਿਰ ਤੋਂ ਚੁੰਨੀ ਤੱਕ ਨਹੀਂ ਲੈਣ ਦਿੰਦੀਆਂ, ਅਤੇ ਕੁਝ ਕੁ ਕੁੜੀਆਂ ਇਹੋ ਜਿਹੀਆਂ ਨੇ ਜਿਹੜੀਆਂ ਸਿਰਫ ਲਾਇਕ ਵਿਊ ਦੇ ਚੱਕਰਾਂ 'ਚ ਅੱਗਾ ਪਿੱਛਾ ਦਿਖਾ ਕੇ ਆਪਣੇ ਆਪ ਨੂੰ ਮਸ਼ਹੂਰ ਕਰ ਰਹੀਆਂ ਨੇ ਸਿਰਫ।
ਹੂੰ ਹੂੰ ਅੱਜ ਕੱਲ੍ਹ Sarbjeet ਸੋਸ਼ਲ ਮੀਡੀਆ 'ਤੇ ਜਾਂ ਇੰਸਟਾਗ੍ਰਾਮ ਰੀਲਸ ਦੇਖਦੇ ਹਾਂ, ਜਦੋਂ ਵੀ ਕੋਈ ਆਪਾਂ ਫੀਡ 'ਚ ਜਾਂਦੇ ਹਾਂ ਜਾਂ ਉਹਨੂੰ ਸਕਰੋਲ ਕਰਦੇ ਹਾਂ, ਤਾਂ ਹਰ ਦੂਜੀ ਨਾ ਤੀਜੀ ਰੀਲ ਇਹੋ ਜਿਹਾ ਕੰਟੈਂਟ ਹੋਊਗਾ ਵੀ ਜੀ ਆਪਾਂ ਇਤਰਾਜ਼ਯੋਗ ਕੰਟੈਂਟ ਹੋਊਗਾ, ਆਪਾਂ ਉਹਨੂੰ ਦੇਖਣਾ ਪਸੰਦ ਨਹੀਂ ਕਰਾਂਗੇ, ਪਰ ਫੀਡ ਦੇ ਵਿੱਚ ਉਹ ਲਗਾਤਾਰ ਆ ਰਿਹਾ ਜਾਂ ਪਰੋਸਿਆ ਜਾ ਰਿਹਾ। ਇਹ 'ਤੇ ਪਾਬੰਦੀ ਵੀ ਲਗਾਈ ਜਾ ਸਕਦੀ ਹੈ, ਜਿਵੇਂ ਟਿਕਟੋਕ ਬੈਨ ਕੀਤਾ, ਇਸ 'ਤੇ ਵੀ ਹੋ ਸਕਦਾ, ਪਰ ਨਹੀਂ, ਕਿਉਂਕਿ ਸਰਕਾਰਾਂ ਨੂੰ ਇਸ ਤੋਂ ਕੁਝ ਨਾ ਕੁਝ ਪ੍ਰਾਪਤ ਹੁੰਦਾ। ਪਰ ਅਸੀਂ ਇੱਥੇ ਇਹ ਗੱਲ ਕਰਾਂਗੇ, ਜਦੋਂ ਲੋਕਾਂ ਨੂੰ ਇੱਕ ਉਮੀਦ ਹੁੰਦੀ ਹੈ ਜਾਂ ਉਹਨਾਂ ਨਾਲ ਕੁਝ ਗਲਤ ਹੁੰਦਾ, ਤਾਂ ਉਹਨਾਂ ਨੂੰ ਕੋਰਟਾਂ 'ਤੇ ਯਕੀਨ ਹੁੰਦਾ, ਚਾਹੇ ਹਾਈ ਕੋਰਟ 'ਤੇ, ਚਾਹੇ ਸੈਸ਼ਨ ਕੋਰਟ 'ਤੇ, ਚਾਹੇ ਡਿਸਟ੍ਰਿਕਟ ਕੋਰਟ 'ਤੇ। ਉਹਨਾਂ ਕੋਲ ਇੱਕ ਹੀ ਹੁੰਦਾ ਵੀ ਅਸੀਂ ਜੱਜ ਕੋਲ ਜਾਵਾਂਗੇ, ਸਾਡਾ ਮਸਲਾ ਹੱਲ ਹੋ ਜਾਊਗਾ। ਪਰ ਜਦੋਂ ਕੋਰਟ ਦੇ ਵਿੱਚ ਹੀ ਜੱਜ ਹੈਵਾਨ ਬਣ ਕੇ ਬੈਠੇ ਹੋਣਗੇ ਨਾ, ਤਾਂ ਆਪਾਂ ਉਹਨਾਂ ਤੋਂ ਕਿਸੇ ਵੀ ਤਰ੍ਹਾਂ ਦੀ ਚੰਗੀ ਜੱਜਮੈਂਟ ਦੀ ਆਪਾਂ ਉਮੀਦ ਨਹੀਂ ਕਰ ਸਕਦੇ। ਸੋ Sarbjeet, ਤੂੰ ਸਮਾਜ ਦੇ ਉੱਤੇ ਵੀਰੇ ਕੋਈ ਇਹੋ ਜਿਹੀ ਸ਼ਾਇਰੀ ਲਿਖੀ ਆ ਜਾਂ ਕੋਈ ਕੁੜੀਆਂ ਪ੍ਰਤੀ ਕੋਈ ਇਹੋ ਜਿਹੀ ਸ਼ਾਇਰੀ ਲਿਖੀ ਆ ਜੋ ਸਾਡੇ ਸਮਾਜ ਨੂੰ ਪ੍ਰੇਰਿਤ ਕਰਦੀ ਹੋਵੇ?
ਇੱਕ ਗੀਤ ਬਣਿਆ ਜੀ ਉਹਦੇ 'ਤੇ, ਉਹ ਜਦ ਆਊਗਾ ਤੁਸੀਂ ਉਦੋਂ ਹੀ ਸੁਣਿਓ, ਮੈਂ ਤੁਹਾਨੂੰ ਦੱਸੂ ਜਦ ਆਊ, ਉਹ ਹਜੇ ਮੈਂ ਸੁਣਾ ਨਹੀਂ ਸਕਦਾ।
ਹੂੰ ਠੀਕ ਹੈ,
ਉਹ ਗੀਤ ਬਹੁਤ ਸੋਹਣਾ, ਉਹ ਕੁੜੀਆਂ ਦੇ ਰੇਪ 'ਤੇ ਲਿਖਿਆ ਹੋਇਆ।
ਠੀਕ ਹੈ ਜੀ, ਉਦੋਂ ਬੈਠਾਂਗੇ ਤੁਹਾਡੇ ਨਾਲ। ਅੱਛਾ।
ਜਿਹੜੀ ਕੁੜੀ ਦਾ ਰੇਪ ਹੋਇਆ, ਉਹ ਉਹਦੇ ਵੱਲੋਂ ਬਿਆਨ ਕੀਤਾ ਹੋਇਆ।
ਹੂੰ ਹੂੰ
ਉਹ ਹਜੇ ਆਊਗਾ, ਜ਼ਰੂਰ ਆਊਗਾ। ਤੇ
ਕੋਈ ਹੋਰ ਸ਼ਾਇਰੀ ਸਾਡੇ ਦਰਸ਼ਕਾਂ ਨਾਲ ਸ਼ੇਅਰ ਕਰਨੀ ਚਾਹੁੰਦੇ ਹੋ? ਮਾਵਾਂ ਵਾਸਤੇ Sarbjeet ਨੇ ਸ਼ਾਇਰੀ ਲਿਖੀ ਆ। ਤਾਂ ਸਭ ਤੋਂ ਵੱਡੀ ਗੱਲ ਤਾਂ ਮੈਂ ਇੱਥੇ ਇਹ ਕਹਿਣਾ ਚਾਹੂੰਗਾ ਵੀ Sarbjeet ਦੀ ਮਾਤਾ, ਸਿਰਫ ਪਰਿਵਾਰ ਦੇ ਵਿੱਚ ਮੌਜੂਦਾ ਸਮੇਂ ਦੇ ਵਿੱਚ Sarbjeet ਨਾਲ Sarbjeet ਦੀ ਮਾਤਾ ਹੀ ਖੜੀ ਆ, ਨਾ ਕੋਈ ਰਿਸ਼ਤੇਦਾਰ, ਨਾ ਕੋਈ ਦੋਸਤ, ਨਾ ਕੋਈ ਭਰਾ, ਭੂਆ, ਫੁੱਫੜ, ਮਾਮੇ, ਕੋਈ ਵੀ ਨਹੀਂ, ਪਰ ਉਹਦੀ ਮਾਂ ਹੁਣ ਤੱਕ ਉਹਦੇ ਨਾਲ ਖੜੀ ਆ। ਇੱਕ ਮਾਂ ਆਪਣੇ ਪੁੱਤ ਨੂੰ ਏਡੀ ਤਕਲੀਫ 'ਚ ਦੇਖ ਕੇ ਵੀ ਇੱਕ ਜਿਗਰਾ, ਇੱਕ ਹੌਸਲਾ, ਇੱਕ ਪਹਾੜ ਜਿੱਡਾ ਜਿਗਰਾ ਤਾਣੀ ਖੜੀ ਆ। ਸੋ ਆਪਣੀ ਮਾਂ ਲਈ ਜੋ ਸ਼ਾਇਰੀ Sarbjeet ਨੇ ਲਿਖੀ ਆ, ਉਹ ਆਪਾਂ ਸੁਣਦੇ ਹਾਂ।
ਇੰਜ ਲਿਖਿਆ ਜੀ, ਜਿਸ ਦੌਰ ਚੋਂ ਹਾਂ ਮੈਂ ਗੁਜ਼ਰ ਰਿਹਾ, ਉਹ ਦੌਰ ਕਿਸੇ ਤੇ ਆਵੇ ਨਾ।
ਹੂੰ
ਜਿਵੇਂ ਮੈਨੂੰ ਨੇ ਦੁੱਖ ਵੱਢ ਵੱਢ ਖਾਂਦੇ, ਰੱਬ ਦੁੱਖ ਕਿਸੇ ਪੱਲੇ ਵੀ ਪਾਵੇ ਨਾ।
ਵਾਹ।
ਹੱਸਦਾ ਵਸਦਾ ਰੱਖੀ ਸਭ ਨੂੰ ਤੂੰ, ਕਦੇ ਕਿਸੇ ਨੂੰ ਕਿਸੇ ਦੀ ਵੀ ਨਜ਼ਰ ਲੱਗ ਜਾਵੇ ਨਾ।
ਹੂੰ
ਪੁੱਤ ਸਾਹਾਂ ਵਰਗੇ ਹੁੰਦੇ ਮਾਵਾਂ ਨੂੰ, ਪੁੱਤ ਸਾਹਾਂ ਵਰਗੇ ਹੁੰਦੇ ਮਾਵਾਂ ਨੂੰ। ਮੇਰੀ ਅਰਦਾਸ ਅਕਾਲ ਪੁਰਖ ਵਾਹਿਗੁਰੂ ਨੂੰ, ਰੱਬ ਕਦੇ ਵੀ ਪੁੱਤਾਂ ਦੇ ਮਾਵਾਂ ਤੋਂ ਵਿਛੋੜੇ ਪਾਵੇ ਨਾ।
ਰੱਬ ਕਦੇ ਵੀ ਪੁੱਤਾਂ ਦੀਆਂ ਮਾਵਾਂ ਤੋਂ
ਪੁੱਤਾਂ ਦੇ ਮਾਵਾਂ ਤੋਂ ਵਿਛੋੜੇ ਪਾਵੇ।
ਵਿਛੋੜੇ ਪਾਵੇ ਨਾ। ਬਹੁਤ ਵਧੀਆ ਸ਼ਾਇਰੀ ਲਿਖੀ ਆ। ਸੋ ਅਸੀਂ Sarbjeet ਨਾਲ ਗੱਲਬਾਤ ਕਰਦੇ ਰਿਹਾ ਕਰਾਂਗੇ, ਜੋ ਵੀ ਇਹ ਨਵੀਂ ਕੋਈ ਖੋਜ ਲੈ ਕੇ ਆਇਆ ਕਰੂਗਾ, ਨਵੀਂ ਲਿਖਤ ਲੈ ਕੇ ਆਇਆ ਕਰੂਗਾ, ਅਸੀਂ ਤੁਹਾਡੇ ਸਾਹਮਣੇ ਜ਼ਰੂਰ ਪੇਸ਼ ਕਰਿਆ ਕਰਾਂਗੇ, ਕਿਉਂਕਿ ਮੈਂ ਚਾਹੁੰਦਾ Sarbjeet ਵਰਗੇ ਨੌਜਵਾਨ ਪੇਸ਼ੈਂਟ ਬਹੁਤ ਨੇ। ਮੈਂ ਹਸਪਤਾਲਾਂ 'ਚ ਵੀ ਡਿਊਟੀ ਕੀਤੀ ਆ ਪਹਿਲਾਂ, ਮੈਂ ਦੇਖਦਾ ਹੁੰਦਾ ਸੀ ਐਜ਼ ਆ ਐਮ ਆਰ ਜਾਂ ਪੀ ਆਰ ਮੈਂ ਰਿਹਾ ਹਸਪੀਟਲ ਦੇ ਵਿੱਚ, ਮੈਂ ਉੱਥੇ ਦੇਖਦਾ ਹੁੰਦਾ ਸੀ ਲੋਕ ਬਹੁਤ ਜ਼ਿਆਦਾ ਦੁੱਖ 'ਚ ਹੁੰਦੇ ਨੇ, ਸਟ੍ਰੈਚਰ 'ਤੇ ਹੁੰਦੇ ਨੇ, ਛੋਟੇ ਛੋਟੇ ਬੱਚਿਆਂ ਦੀ ਰੀੜ੍ਹ ਦੀਆਂ ਹੱਡੀਆਂ 'ਚ ਪ੍ਰੋਬਲਮਸ ਆ ਜਾਂਦੀਆਂ ਨੇ, ਪਰ ਉਹ Sarbjeet ਨੂੰ ਦੇਖ ਕੇ ਆਪਣੇ ਆਪ ਨੂੰ ਮੋਟੀਵੇਟ ਕਰ ਸਕਦੇ ਨੇ, ਆਪਣੇ ਆਪ ਨੂੰ ਪੋਜ਼ੀਟਿਵ ਰੱਖ ਸਕਦੇ ਨੇ। ਸੋ thank you Sarbjeet, ਬਹੁਤ ਬਹੁਤ ਧੰਨਵਾਦ ਵੀਰੇ ਤੇਰਾ, ਤੇ ਨੈਕਸਟ ਮੁਲਾਕਾਤ ਆਪਾਂ ਫੇਰ ਕਰਾਂਗੇ ਥੋੜ੍ਹੇ ਸਮੇਂ ਦੇ ਵਿੱਚ। ਧੰਨਵਾਦ।